ਵਾਹਿਗੁਰੂ ਜੀ ਫਤਿਹ।
ਤੇ ਜੀ।
ਬਾਬਾ ਮਿੱਤ ਸਿੰਘ ਜੀ ਇਸ ਜਗ੍ਹਾ ਪਰ ਉੱਨੀ ਸੌ ਅਠਾਰਾਂ ਦੇ ਵਿੱਚ ਆਏ ਸੀ।
ਅੱਛਾ ਜੀ।
ਉਸ ਟਾਈਮ ਤੇ ਜਿਹੜਾ ਉਹਨਾਂ ਦਾ ਗੁਰਦੁਆਰਾ ਸ਼ੋਭਤ ਹੈ, ਕੋਈ ਚੀਜ਼ ਨਹੀਂ ਸੀ ਤੇ ਜੰਗਲ ਬੀਆਬਾਨ ਹੀ, ਚਾਰੇ ਪਾਸੇ ਰਸਤਾ ਵੀ ਹੈ ਨਹੀਂ ਇੱਧਰ ਗੁਰਦੁਆਰੇ ਵੱਲ।
ਅੱਛਾ ਜੀ। ਅੱਛਾ ਜੀ।
ਜਦੋਂ ਬਾਬਾ ਜੀ ਬਾਬਾ ਮਿੱਤ ਸਿੰਘ ਜੀ, ਬਾਬਾ ਧਰਮ ਸਿੰਘ ਜੀ, ਇਹ ਦੋਵੇਂ ਮਹਾਂਪੁਰਸ਼ ਬੁੱਢੇ ਦਲ ਦੇ ਪੰਜਾਬ ਤੋਂ ਘੋੜਿਆਂ ਤੇ ਆਏ ਸੀ।
ਅੱਛਾ ਜੀ। ਠੀਕ ਹੈ ਜੀ।
ਦੋ ਘੋੜੇ ਸਨ ਤੇ ਪੰਜ ਸੱਤ ਸਿੰਘ ਸੀ ਨਾਲ, ਤੇ ਇੱਕ ਘੋੜਾ ਫਿਰ ਰਾਹ 'ਚ ਸ਼ਹੀਦ ਹੋ ਗਿਆ ਨਾ, ਚੜ੍ਹਾਈ ਕਰ ਗਿਆ ਸੀ।
ਅੱਛਾ ਜੀ। ਵਾਹਿਗੁਰੂ। ਅੱਛਾ ਜੀ।
ਫਿਰ ਦੂਜੇ ਘੋੜੇ ਸਮਾਨ ਲੱਦ ਕੇ ਆਪ ਪੈਦਲ ਨਾਲ ਆਏ ਬਾਬਾ ਮਿੱਤ ਸਿੰਘ ਜੀ ਦੇ ਧਰਮ ਸਿੰਘ ਪੰਜਾਬ ਤੋਂ ਹੀ ਘੋੜਿਆਂ ਦੇ ਸਮਾਨ ਲੱਦੇ ਸੀ, ਆਪ ਪੈਦਲ ਸੀ ਨਾਲ, ਚੜ੍ਹ ਕੇ ਨਹੀਂ ਆਏ।
ਪੰਜਾਬ ਤੋਂ? ਵਾਹਿਗੁਰੂ ਵਾਹਿਗੁਰੂ, ਓਹੋ।
ਫਿਰ ਇੱਕ ਰਹਿ ਗਿਆ, ਫਿਰ ਇੱਕ ਸਮਾਨ ਲੱਦਿਆ ਕੁਛ ਆਪ ਚੱਕ ਚੱਕ ਆ ਕੇ ਛੇ ਮਹੀਨੇ ਯਾਤਰਾ ਕਰੇ ਇੱਥੇ ਪਹੁੰਚੇ। ਫਿਰ ਜਦੋਂ ਸਾਰੇ ਹਜ਼ੂਰ ਸਾਹਿਬ ਯਾਤਰਾ ਕਰਦੇ ਕਰਦੇ ਇੱਥੇ ਮਾਤਾ ਜੀ ਦੇ ਸਥਾਨ ਤੇ ਆਏ, ਤਾਂ ਇੱਥੇ ਜਿੱਥੇ ਹੁਣ ਆਪਾਂ ਗੁਰਦੁਆਰਾ ਬਣਾ ਥੱਲੇ ਆਪ ਜੀ ਨੇ ਦਰਸ਼ਨ ਕੀਤੇ ਹੋਣੇ, ਜਿੱਥੇ ਮਾਤਾ ਜੀ ਦਾ ਫੋਟੋ ਲੱਗਿਆ ਹੋਇਆ ਤੇ ਥੜਾ ਸਾਹਿਬ ਬਣਿਆ ਹੋਇਆ।
ਠੀਕ ਹੈ ਜੀ। ਅੱਛਾ ਜੀ। ਹਾਂਜੀ। ਹਾਂਜੀ।
ਉੱਥੇ ਪਹਿਲਾਂ ਕਿਤੇ ਚਾਰ ਇੱਟਾਂ ਪਈਆਂ ਸੀ। ਇੱਥੇ ਵੀ ਪਿੰਡ ਵਾਲੇ ਦੱਸਦੇ, ਨਾਲ ਹੀ ਪਿੰਡ ਦਾ ਪਿੰਡ ਹੈਗਾ ਬਾਹਮਣ ਵਾਲਾ, ਇੱਥੇ ਨਾਲ ਹੀ ਆਪਣੇ।
ਅੱਛਾ ਜੀ। ਅੱਛਾ ਜੀ।
ਉਹ ਫਿਰ ਤੇ ਇੱਕ ਉੱਤੇ ਟੀਨ ਪਾਈ ਸੀ ਛੋਟੀ ਜਿਹੀ,
ਅੱਛਾ ਜੀ।
ਤੇ ਉਹ ਕਿਤੇ ਕਿਤੇ ਆ ਕੇ ਕਿਤੇ ਦਿਨ ਤਿਉਹਾਰ ਤੇ ਆਪਦੇ ਜੀ- ਮਤਲਬ ਕਿ ਜੋਤ ਦੀਆ ਜਗਾ ਕੇ ਚਲੇ ਜਾਂਦੇ ਸੀ ਦੀਵਾ ਇੱਕ। ਉਹ ਕਹਿੰਦੇ ਸੀ ਮਾਤਾ ਕੀ ਜਗ੍ਹਾ ਹੈ, ਪਰ ਇਹ ਨਹੀਂ ਪਤਾ ਕਿਹੜੀ ਮਾਤਾ ਦੀ, ਕਿਸੇ ਨੂੰ ਪਤਾ ਨਹੀਂ।
ਕਿਹੜੀ ਮਾਤਾ ਦੀ? ਠੀਕ ਹੈ ਜੀ।
ਇਹ ਪ੍ਰਚਲਿਤ ਸੀ ਪਹਿਲਾਂ ਤੋਂ, ਕਿਉਂਕਿ ਨਾਲ ਹੀ ਗੇਰਾਘਾਟ ਗੁਰਦੁਆਰਾ ਸੀ, ਸ਼ਿਕਾਰਘਾਟ ਗੁਰਦੁਆਰਾ ਸੀਗਾ, ਉਹ ਛੋਟੇ ਛੋਟੇ ਉਹ ਕਮੇਟੀ ਅੰਡਰ ਸੀਗੇ ਉਹ, ਤੇ ਉੱਥੇ ਛੋਟੇ ਛੋਟੇ ਕਮਰੇ ਬਣੇ ਹੋਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਥੇ ਕੁਛ ਨਹੀਂ ਸੀ ਆਪਣੇ ਮਾਤਾ ਜੀ।
ਠੀਕ ਹੈ ਜੀ।
ਤੇ ਫਿਰ ਜਦੋਂ ਬਾਬਾ ਜੀ ਰਾਤ ਰਹੇ ਇੱਥੇ ਇਸ ਜਗ੍ਹਾ ਤੇ, ਸਵੇਰੇ ਫਿਰ ਜਦੋਂ ਅੰਮ੍ਰਿਤ ਵੇਲੇ ਜਾ ਕੇ ਇਸ਼ਨਾਨ ਪਾਣੀ ਤੇ ਨਾਲ ਹੀ ਗੰਗਾ ਵਗਦੀ ਆ ਗੋਦਾਵਰੀ ਥੱਲੇ, ਇਸ਼ਨਾਨ ਪਾਣੀ ਕਰਕੇ ਤੇ ਬਾਅਦ ਧਰਮ ਸਿੰਘ ਜੀ ਕਹਿੰਦੇ ਵੀ ਮਹਾਰਾਜ ਜੀ ਆਪਾਂ ਚੱਲੀਏ, ਇੱਥੇ ਕੋਈ ਪ੍ਰਬੰਧ ਤਾਂ ਹੈ ਨਹੀਂ, ਆਪਾਂ ਕੀ ਕਰਾਂਗੇ ਇੱਥੇ।
ਅੱਛਾ ਜੀ। ਠੀਕ ਠੀਕ ਹੈ ਜੀ। ਠੀਕ ਹੈ।
ਤੇ ਫਿਰ ਬਾਬਾ ਜੀ ਆ ਕੇ ਥੜੇ ਕੋਲ ਉੱਥੇ ਜਿੱਥੇ ਚਾਰ ਇੱਟਾਂ ਪਈਆਂ ਜੀ, ਅਰਦਾਸ ਬੇਨਤੀ ਕੀਤੀ, ਮਾਤਾ ਜੀ ਸਾਨੂੰ ਆਲੇ ਮਾਰ ਕੇ ਬਖਸ਼ੋ।
ਵਾਹਿਗੁਰੂ।
ਉਦੋਂ ਫਿਰ ਇਹ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਸਾਡੇ ਗਿਆਨੀ ਕਿਰਪਾਲ ਸਿੰਘ ਜੀ ਵੜੈਚ ਹੋਏ ਆ, ਲਿਖਾਰੀ ਸਿੰਘ, ਉਹ ਉਹਨਾਂ ਨੇ ਬਾਬਾ ਮਿੱਤ ਸਿੰਘ ਸੰਗ ਕੀਤਾ ਸੀ।
ਠੀਕ ਹੈ ਜੀ। ਅੱਛਾ ਜੀ।
ਠੀਕ ਹੈ ਜੀ, ਬੁੱਢੇ ਦਲ ਦੇ ਸੀ। ਉਹਨਾਂ ਦੀ ਲਿਖਤ ਇਹ ਮੈਂ ਆਪ ਜੀ ਨੂੰ ਦੱਸ ਰਿਹਾ, ਲਿਖੀ ਹੋਈ ਪੂਰੀ ਸਟੋਰੀ, ਬਹੁਤ ਜਾਣੀ ਸੱਚੀਆਂ ਗੱਲਾਂ ਸਾਰੀਆਂ। ਉਹਨਾਂ ਨੂੰ ਫਿਰ ਬਾਬਾ ਜੀ ਨੂੰ ਅਗੰਮੀ ਆਵਾਜ਼ ਆਈ ਵੀ ਤੁਸੀਂ ਜਾਣਾ ਨਹੀਂ ਕਿਤੇ, ਤੁਹਾਨੂੰ ਲਿਆਂਦਾ ਗਿਆ ਇੱਥੇ, ਤੁਸੀਂ ਆਏ ਨਹੀਂ ਤੇ ਮਾਤਾ ਜੀ ਦਾ ਲੰਗਰ ਇੱਥੇ ਚਾਲੂ ਕਰੋ ਵੀ ਬੰਦ ਪਿਆ ਹੈ।
ਅੱਛਾ। ਠੀਕ ਹੈ। ਠੀਕ ਹੈ ਜੀ।
ਵੀ ਮਾਤਾ ਜੀ ਤੁਹਾਡੀ ਮਾਤਾ ਜੀ ਸਤਯੁਗ ਤਪਸਥਾਨ ਆ ਤੇ ਮਹਾਰਾਜ ਦਾ ਵਾਰਸ ਵੀ ਇੱਥੇ ਵੀ ਤੁਹਾਡੇ ਜਿਹੜਾ ਲੰਗਰ ਹੈ ਦੁਨੀਆ ਤੱਕ ਚੱਲੇਗਾ।
ਠੀਕ ਹੈ ਜੀ। ਠੀਕ ਹੈ।
ਕੁਛ ਕਾਰਨਾਂ ਵਸ਼ ਆ ਕੇ ਲੰਗਰ ਬੰਦ ਹੋਇਆ, ਹੁਣ ਤੁਸੀਂ ਇਹਨੂੰ ਕਿਰਪਾ ਕਰੋ ਚਾਲੂ ਕਰੋ। ਤੇ ਬਾਬਾ ਮਿੱਤ ਸਿੰਘ ਜੀ, ਬਾਬਾ ਧਰਮ ਸਿੰਘ ਜੀ ਉਹਨੇ ਉਸ ਜਦੋਂ ਇੱਥੇ ਬਰਾਜ ਗਏ ਫਿਰ। ਤੇ ਇਹਨੂੰ ਉਸ ਟਾਈਮ ਪਤਾ ਹੀ ਆ ਵੀ ਕਿ ਕੀ ਹਾਲਤ ਹੋਣੀ ਆ। ਫਿਰ ਸੰਗਤ ਬਹੁਤ ਘੱਟ ਆਉਂਦੀ ਸੀ।
ਹਾਂਜੀ।
ਫਿਰ ਫੌਜੀ ਉਸ ਟਾਈਮ ਜਿਹੜੇ ਹੁੰਦੇ ਸੀਗੇ, ਉਹ ਸਾਲ ਛੇ ਮਹੀਨੇ ਕੋਈ ਦੋ ਚਾਰ ਫੌਜੀ ਆਉਂਦੇ ਜਾਂ ਡਰਾਈਵਰ ਦੇ ਕਦਾ ਆ ਜਾਂਦੇ, ਬਾਕੀ ਸੰਗਤ ਜ਼ਿਆਦਾ ਕੋਈ ਰਸਤਾ ਹੀ ਨਹੀਂ ਨਾ ਉਹਨੂੰ, ਕੋਈ ਜਗ੍ਹਾ ਹੀ ਨਹੀਂ ਸੀ।
ਹਾਂਜੀ ਹਾਂਜੀ।
ਆਹ ਜਿਹੜਾ ਪੁਲ ਬਣਿਆ, ਇਹ ਵੀ ਸਾਡੇ ਸਾਹਮਣੇ ਬਣਿਆ ਸ਼ਿਕਾਰ ਕਰਦਾ। ਇੱਥੇ ਸੰਗਤ ਪਹਿਲਾਂ ਹਜ਼ੂਰ ਸਾਹਿਬ ਤੋਂ ਸਾਰੇ ਗੁਰਦੁਆਰਾ ਦਰਸ਼ਨ ਕਰਕੇ ਇੱਥੇ ਆਉਂਦੀ ਸੀ। ਇੱਥੋਂ ਲੋਹੇ ਦੇ ਕੜਾਂ 'ਚ ਪਾਰ ਹੁੰਦੇ ਸੀ ਸ਼ਿਕਾਰਗੜ੍ਹ ਵਾਸਤੇ।
ਅੱਛਾ, ਲੋਹਿਆਂ ਲੋਹਿਆਂ ਦੇ ਕੜਾਏ।
ਲੋਹੇ ਦੇ ਕੜਾਂ, ਬਾਬਾ ਕਾਰ ਵਾਲੇ ਹੁੰਦੇ ਰੱਖੇ ਹੁੰਦੇ ਸੀ ਜਿਨ੍ਹਾਂ ਨੇ ਪੁਲ ਬਣਾਇਆ ਹੈ।
ਠੀਕ ਹੈ ਜੀ।
ਇਹ ਲੋਹੇ ਦੇ ਕੜਾਂ ਪਾਰ ਕਰਕੇ ਸ਼ਿਕਾਰਗੜ੍ਹ ਦਰਸ਼ਨ ਕਰਨੇ, ਸ਼ਿਕਾਰ ਘਾਟ ਤੋਂ ਫਿਰ ਬੈਲ ਮੰਡੀਆਂ ਕਹਿੰਦੇ ਸੀ, ਆਪਣੇ ਗੱਡੇ ਕਹਿੰਦੇ ਆ, ਉਹਨਾਂ ਦੇ ਫਿਰ ਇੱਥੇ ਆਉਣਾ।
ਹਾਂਜੀ। ਠੀਕ ਹੈ ਜੀ।
ਤੇ ਫਿਰ ਜਦੋਂ ਉਹ ਇੱਥੇ ਜ਼ਮੀਨਾਂ ਵਿੱਚ ਆਉਂਦੇ ਸੀ, ਜਿਹੜੇ ਇੱਧਰ ਦੇ ਲੋਕ ਸੀ ਮਰਾਠੇ, ਉਹ ਫਿਰ ਸੰਗਤ ਤੋਂ ਪੈਸੇ ਵਸੂਲ ਕਰਦੇ ਸੀ ਵੀ ਰਸਤੇ ਦਾ ਸਾਨੂੰ ਸਾਡਾ ਫਸਲ ਖਰਾਬ ਹੁੰਦੀ ਆ।
ਠੀਕ ਹੈ।
ਤੇ ਚਲੋ ਉਹ ਵੀ ਜਾਇਜ਼ ਸੀ, ਗਰੀਬ ਆਦਮੀ ਸੀ, ਆਪਣੀ ਸੰਗਤ ਦੇ ਦਿੰਦੀ ਸੀ।
ਹਾਂਜੀ ਹਾਂਜੀ।
ਫਿਰ ਹੌਲੀ ਹੌਲੀ ਬਾਬਾ ਮਿੱਤ ਸਿੰਘ ਜੀ, ਬਾਬਾ ਧਰਮ ਸਿੰਘ ਨੇ ਚੰਗੀ ਤਪੱਸਿਆ ਕੀਤੀ, ਯਾਨੀ ਬਹੁਤ ਕਠਿਨਾਈ ਕੱਟੀ ਇੱਥੇ। ਫਿਰ ਫਿਰ ਸੱਚਖੰਡ ਤੋਂ ਆਪਾਂ ਨੂੰ ਰਸਤ ਮਨਜ਼ੂਰ ਹੋਈ ਪੰਜ ਸੱਤ ਸਿੰਘਾਂ ਦੀ।
ਹਾਂਜੀ। ਅੱਛਾ। ਠੀਕ ਹੈ ਜੀ।
ਉੱਥੋਂ ਪੁਜਾਰੀਆਂ ਨੇ ਦਿੱਤਾ ਵੀ ਬਾਬਾ ਜੀ ਤੁਸੀਂ ਇੱਥੇ ਲੈ ਕੇ ਜਾਇਆ ਕਰੋ ਰਾਤ ਨੂੰ, ਸੰਗਤ ਤੁਹਾਡੇ ਕੋਲ ਕੋਈ ਹੈ ਨਹੀਂ ਗਾ ਤੇ ਤੁਸੀਂ ਕੋਈ ਸੰਗਤ ਆਉਂਦੀ ਤੁਹਾਡੇ ਕੋਲ।
ਹੂੰ।
ਫਿਰ ਬਾਬਾ ਮਿੱਤ ਸਿੰਘ ਜੀ ਆਪ ਜਾਂਦੇ ਟੋਕਰੇ 'ਚ, ਸਿਰ ਤੇ ਟੋਕਰਾ ਲੈ ਕੇ ਆਹ ਨਦੀ ਨਦੀ ਜਾਂਦੇ ਸੀ ਤੁਰ ਕੇ।
ਓ ਹੋ ਹੋ ਹੋ, ਬੜੀ ਭਗਤੀ, ਬੜੀ ਘਾਲਣਾ ਹੈ।
ਹਾਂਜੀ। ਤੇ ਉੱਥੋਂ ਫਿਰ ਲੈ ਕੇ ਰਸਤ ਲੈ ਕੇ ਆਉਂਦੇ ਸੀ ਤੇ ਫਿਰ ਸੰਗਤ ਨੂੰ ਛਕਾਉਣਾ। ਤੇ ਕਈ ਵਾਰੀ ਦੇਰ ਬੂ ਛਕਾ ਨਾ ਕੁਛ ਹੋਣਾ, ਛੱਲੀਆਂ ਛਕਾ ਜੋ ਵੀ ਹੋਣਾ, ਹੌਲੀ ਹੌਲੀ ਪੈਲੀ ਲੈਣ ਲੱਗ ਗਏ। ਫਿਰ ਕਦੇ ਕਿੱਲਾ ਲੈ ਲਿਆ, ਕਦੇ ਅੱਧਾ ਕਿੱਲਾ ਲੈ ਲਿਆ।
ਹੂੰ।
ਇਸ ਤਰ੍ਹਾਂ ਕਰਦੇ ਕਰਾਉਂਦੇ ਵਾਹੀ ਕਰਨ ਲੱਗ ਗਏ ਬਾਬਾ ਜੀ, ਸਿੰਘ ਆਉਣ ਲੱਗ ਗਏ। ਬਾਬਾ ਅਮਰ ਸਿੰਘ ਜੀ ਪੂਰਨ ਪੂਰਨ ਸੰਤ ਸੀ, ਪੂਰਨ ਬ੍ਰਹਮ ਗਿਆਨੀ, ਪੂਰੇ ਮਹਾਂਪੁਰਖ ਇਹ ਹੈ ਜਿਹਨਾਂ ਨੂੰ ਆਪਾਂ ਬ੍ਰਹਮ ਗਿਆਨੀ ਕਹਿੰਦੇ ਆ, ਉਹ ਚੀਜ਼ ਸੀ ਉਹ।
ਪੂਰਨ ਮਾ ਪੂਰਨ ਮਹਾਂਪੁਰਖ। ਹਾਂਜੀ। ਹਾਂਜੀ।
ਤੇ ਬਾਕੀ ਸਿਰਫ ਉਹ ਕਹਿੰਦੇ ਵੀ ਬ੍ਰਹਮ ਗਿਆਨੀ ਕੀ ਬ੍ਰਹਮ ਗਿਆਨੀ ਜਾਣੇ, ਉਹਨਾਂ ਨੂੰ ਉਹੀ ਪਛਾਣ ਸਕਦਾ ਜੇ ਉਹ ਜਿਹੜੇ ਉਸ ਅਵਸਥਾ 'ਤੇ ਪਹੁੰਚੇ ਹੋਣ।
ਹਾਂਜੀ। ਸਹੀ ਗੱਲ ਹੈ ਜੀ।
ਤੇ ਉਹਨਾਂ ਦੇ ਬਹੁਤ ਬਹੁਤ ਇਹ ਤਾਂ ਥੋੜ੍ਹਾ ਜਿਹਾ ਇਤਿਹਾਸ ਆ, ਉਹ ਇਤਿਹਾਸ ਆਪਣੇ ਜਿਹੜਾ ਅਸਲੀ ਬਾਬਾ ਜੀ ਦਾ ਤੁਹਾਨੂੰ ਫੇਰ ਕਿਤੇ ਭੇਟਾ ਕਰਾਂਗੇ, ਹੈ ਨਹੀਂ ਹੁਣ ਫਤਿਹ ਹੋਏ ਸਾਹਮਣੇ ਦਿੱਤੇ ਹੋਏ ਆ।
ਅੱਛਾ।
ਤੇ ਇਹਦੇ 'ਚ ਵੀ ਹੈ, ਐਸੀ ਗੱਲ ਨਹੀਂ ਕੋਈ। ਤੇ ਬਾਬਾ ਜੀ ਇੱਥੋਂ ਦਾ ਵਾਸਤਾ ਸੀ ਵੀ ਜਿੱਥੇ ਹੁਣ ਜਿਵੇਂ ਇੱਥੇ ਛੋਟਾ ਆਪਣਾ ਕਮਰਾ ਹੁੰਦਾ ਸੀਗਾ, ਉਹਦੇ 'ਚ ਸਾਰਾ ਸਮਾਨ ਦਾਲਾਂ, ਖੰਡ, ਚਾਹ ਪੱਤੀ, ਸਾਬਣ, ਤੇਲ ਪਿਆ ਹੁੰਦਾ ਸੀ ਉਹਨਾਂ ਦੇਣ ਵਾਸਤੇ।
ਅੱਛਾ ਜੀ। ਠੀਕ ਹੈ ਜੀ।
ਤੇ ਤਾਲਾ ਨਹੀਂ ਲਾਉਂਦੇ ਨਾ ਕਿਸੇ ਗੋਲਕ ਨੂੰ ਤਾਲਾ ਲੱਗਿਆ ਹੁੰਦਾ ਸੀ ਉਸ ਟਾਈਮ ਤੇ।
ਅੱਛਾ ਜੀ।
ਤੇ ਫਿਰ ਉਹ ਇੱਕ ਦਿਨ ਫਿਰ ਉਹ ਸਿੰਘਾਂ ਨੇ ਰਗੜਾ ਲਾਉਣਾ ਸੀ ਕਿਸੇ ਨੇ, ਉਹਨੇ ਬਾਬਾ ਜੀ ਤੋਂ ਰਸਤ ਲੈ ਲਈ ਤੇ ਖੰਡ ਚੁੱਪ ਕਹਿੰਦੇ ਆ ਅਸੀਂ, ਉਹ ਥੋੜ੍ਹੀ ਘੱਟ ਦਿੱਤੀ ਬਾਬਾ ਜੀ ਨੇ, ਉਹ ਵੀ ਲੈ ਲਈ।
ਅੱਛਾ ਜੀ। ਅੱਛਾ।
ਮੁੜ ਕੇ ਬਾਬਾ ਜੀ ਚਲੇ ਗਏ ਪਰ ਉਹਨੇ ਕਮਰਾ ਤਾਂ ਖੁੱਲ੍ਹਾ ਹੀ ਸੀ ਤੇ ਭਰ ਲਈ ਝੋਲੀ ਖੰਡ ਦੀ ਤੇ ਥੋੜ੍ਹੀ ਭਰ ਭਰ ਲਈ ਤੇ ਫਿਰ ਬਾਬਾ ਜੀ ਉਧਰ ਫਿਰ ਉਧਰ ਮੁੜਿਆ ਵਾਪਸ ਚਾਈਨੇ ਨੂੰ।
ਅੱਛਾ। ਅੱਛਾ। ਅੱਛਾ।
ਦੇਖਿਆ ਸਿੰਘ ਝੋਲੀ ਭਰੀ ਥੱਲੇ ਖੰਡ ਗਿਰਦੀ ਜਾਂਦੀ ਸੀ ਤੇ ਬਾਬਾ ਜੀ ਉਹ ਸਿੰਘ ਕੋਲ ਆਉਣ ਦੀ ਬਜਾਏ ਵਾਪਸ ਉਧਰ ਨੂੰ ਮੁੜ ਗਿਆ, ਵੀ ਕਿਤੇ ਡਰ ਨਾ ਜਾਵੇ ਜਾਂ ਕੋਈ ਹੈ ਨਾ, ਚਲੋ ਲੈ ਗਿਆ ਤੇ ਆਂਡੇ ਗਾਣ ਕਰ।
ਹਾਂਜੀ। ਦੇਖ ਕੇ ਅਣਡਿੱਠ ਕੀਤਾ, ਦੇਖ ਕੇ ਅਣਡਿੱਠ ਕੀਤਾ।
ਫਿਰ ਬਾਬਾ ਜੀ ਦਾ ਆਸਣ ਜਿੱਥੇ ਅੰਗੀਠਾ ਤੁਸੀਂ ਦੇਖ ਕੇ ਆਏ ਹੋਣਾ, ਉੱਥੇ ਅਹ, ਬੇੜੇ ਦਾ ਸੀਗਾ ਝਾੜ ਪਹਿਲਾਂ, ਤੇ ਉਹਦੇ ਥੱਲੇ ਆਸਣ ਹੁੰਦਾ ਸੀ ਬਾਬੇ ਜੀ ਦਾ, ਚਟਾਈ ਹੁੰਦੀ ਸੀ ਇਕੱਲੀ, ਇੱਕ ਸਿਰਹਾਣਾ ਦਰਖਤ ਹੁੰਦਾ ਸੀ।
ਹਾਂਜੀ, ਦੇਖ ਕੇ। ਅੱਛਾ। ਬਹੇੜੇ ਦਾ ਦਰਖਤ ਹੁੰਦਾ ਹੈ, ਹੁਣ ਵੀ ਹੈਗਾ?
ਆ ਹੁਣ ਦੇ ਪੱਟ ਹੁਣ ਬਣਾਇਆ ਨਾ, ਹੋਰ ਨਵਾਂ ਬਣਾਤਾ ਅੰਗੀਠਾ।
ਅੱਛਾ। ਠੀਕ ਹੈ।
ਪਹਿਲਾਂ ਪੁਰਾਣਾ ਜਿਹਾ ਟਾਈਮ ਦਾ ਸੀਗਾ, ਉਦੋਂ ਫਿਰ ਬੇੜਾ ਸੀ ਦਰਖਤ ਬਾਬੇ ਟਾਈਮ ਦਾ, ਤੇ ਉੱਥੇ ਉਹਨਾਂ ਦਾ ਆਸਣ ਥੱਲੇ ਰੱਖਦੇ ਸੀ।
ਠੀਕ ਹੈ। ਕਿਤੇ ਹੋਰ ਵੀ ਬਹੇੜਾ ਲੱਗਿਆ ਇੱਥੇ ਕਿ ਨਹੀਂ ਲੱਗਾ?
ਹਾਂਜੀ, ਬਸ ਆਸੇ ਆਸੇ ਹੈਗੇ ਬਹੁਤ ਥੱਲੇ ਨਦੀ ਕਿਨਾਰੇ ਲੱਗੇ ਬਥੇਰੇ।
ਅੱਛਾ।
ਹਾਂਜੀ, ਉਸੇ ਜੜ੍ਹਾਂ ਸਾਰੀਆਂ।
ਅੱਛਾ ਜੀ।
ਹਾਂ, ਤੇ ਤਾਂ ਇਸੇ ਬੂਟੇ ਲਾ ਜਿਹੜਾ ਹੁਣ ਉਹ ਵੀ ਉਸ ਸਰਾਣੇ ਥੱਲੇ ਰੱਖਦੇ ਸੀ।
ਅੱਛਾ।
ਤੇ ਫਿਰ ਇੱਕ ਦਿਨ ਫਿਰ ਸੇਵਾਦਾਰ ਆਇਆ, ਅੱਠ ਦਸ ਪੰਦਰਾਂ ਸੇਵਾਦਾਰ ਜਾ ਰਹਿੰਦੇ ਸੀ, ਆਉਂਦੇ ਆਉਣ ਜਾਣ ਤੇ ਨਿਹੰਗਾਂ ਸਿੰਘਾਂ ਦਾ ਹੀ ਰਹਿੰਦਾ ਹੁੰਦਾ।
ਅੱਛਾ। ਹੂੰ।
ਤੇ ਇੱਕ ਦਿਨ ਸੇਵਾਦਾਰ ਆਇਆ ਤੇ ਉਹਨੇ ਦੇਖਿਆ ਬਾਬਾ ਜੀ ਥੱਲੇ ਪੈਸੇ ਹੈ। ਉਦੋਂ ਦੋ ਰੁਪਈਏ ਰੁਪਈਏ ਬੜਾ ਬੜੀ ਕੀਮਤੀ ਚੀਜ਼ ਹੁੰਦੀ, ਦੂਜੀ ਹੁੰਦੀ ਠੋਕਰੀ।
ਹਾਂਜੀ। ਹਾਂਜੀ।
ਤੇ ਬਾਬਾ ਜੀ ਸਵੇਰੇ ਆਸਣ ਵਾਰ ਲਾਉਂਦੇ ਸੀ ਆਪ ਜਾ ਕੇ, ਨਹੀਂ ਆਪਣੇ ਗੁਰਦੁਆਰੇ 'ਚ ਅੱਜ ਟੀਨਾ ਬਣਾਇਆ ਸੀ ਆਪ ਬਾਬਾ ਜੀ ਨੇ ਛੋਟਾ ਜਿਹਾ, ਉਸ ਪੂਰਾ ਕਰ ਕਰਾ ਕੇ ਛੇ ਵਜੇ ਫਿਰ ਆਉਣਾ, ਕੜਾਹ ਪ੍ਰਸ਼ਾਦ ਆਪ ਸਜਾਉਣਾ, ਸਾਰਾ ਕਰ ਕਰਕੇ ਫਿਰ ਜੰਗਲ ਪਾਣੀ ਜਾਂਦੇ ਸੀ ਸਾਢੇ ਛੇ ਵਜੇ, ਸਾਢੇ ਛੇ ਵਜੇ ਸੱਤ ਵਜੇ ਇੱਥੇ ਬਾਹਰ ਚਲੇ ਜਾਂਦੇ ਸੀ ਖੇਤਾਂ ਨੂੰ।
ਕਿੱਥੇ, ਸੱਚਖੰਡ? ਅੱਛਾ, ਗੁਰਦੁਆਰਾ ਸਾਹਿਬ। ਠੀਕ ਹੈ।
ਤੇ ਉਹਨੇ ਦੇਖਦਾ ਮਾਇਆ, ਤੇ ਫਿਰ ਉਹਨੇ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ, ਜਦੋਂ ਬਾਬਾ ਜੀ ਬਾਹਰ ਜਾਣ ਲੱਗੇ ਦਾਨ ਪਾਣੀ ਨੂੰ, ਤੇ ਬਾਬਾ ਜੀ ਮੈਂ ਨਾ ਇੱਥੇ ਝਾੜੂ ਸੇਵਾ ਕਰ ਰਹੀ ਹਾਂ।
ਅੱਛਾ।
ਬਾਬਾ ਜੀ ਕਹਿੰਦੇ ਕਰ ਲੈ ਕੋਈ ਗੱਲ ਨੀ।
ਉਹਨੂੰ ਤੇ ਦੇਖਦੇ ਪਈ ਉਹ ਸਰਾਣੇ ਥੱਲੇ ਪੈਸੇ ਇੱਕ ਦੋ ਰੁਪਈਆ ਜਿਹੜਾ।
ਉਹਨੇ ਝਾੜੂ ਮਾਰਦਾ ਮਾਰਦਾ ਸਰਾਣੇ ਕੋਲ ਚਲੇ ਗਿਆ। ਉਧਰੋਂ ਦੇਖ ਕੇ ਕੋਈ ਸਿੰਘ ਹੈ ਨਹੀਂ ਸੀ, ਉਹਨੇ ਜਦੋਂ ਸਰਾਣਾ ਚੱਕਿਆ ਤਾਂ ਪੂਰਾ ਫਨੀਅਰ ਕਾਲਾ, ਉਹ ਸਰਾਣਾ ਰੱਖਦਾ, ਫਿਰ ਝਾੜੂ ਮਾਰ, ਚਲੋ ਜੀ।
ਅੱਛਾ, ਸੱਪ ਹੀ। ਅੱਛਾ। ਠੀਕ।
ਦੂਜੇ ਨੂੰ ਫੇਰ ਲਗਾਤਾਰ ਚਾਰ ਦਿਨ ਉਹਨੇ ਕੌਤਕ ਕੀਤਾ ਉਹਨੇ, ਚਾਰੇ ਦਿਨ ਉਹ
ਚਾਰ ਦਿਨ ਦਾਲ ਆਂਦਾ ਰਿਹਾ, ਕਿਸੇ ਦਿਨ ਲੱਗ ਜੇ ਮੇਰਾ।
ਤਾਂ ਲੱਗਿਆ ਜੀ। ਪੰਜਵੇਂ ਫਿਰ ਉਹ ਡੰਗ ਮਾਰਦਾ,
ਓ ਹੋ ਹੋ।
ਡੰਗ ਮਾਰ ਕੇ, ਬਾਬਾ ਜੀ ਮੈਨੂੰ ਬਚਾਓ, ਮੈਨੂੰ ਸੱਪ ਨੇ ਡੰਗ ਮਾਰਿਆ ਸੱਪ ਨੇ। ਬਾਬਾ ਜੀ ਆ ਗਏ, ਸਾਰੇ ਸਿੰਘ ਇਕੱਠੇ ਹੋ ਗਏ ਤੇ ਬਾਬਾ ਜੀ ਬੁਲਾ ਲਿਆ। ਬਾਬਾ ਜੀ ਆ ਗਏ, ਕਹਿੰਦੇ ਕੀ ਗੱਲ ਹੋ ਗਈ ਸਭ? ਉਹ ਬਾਬੇ ਕਹਿੰਦੇ ਤੂੰ ਜ਼ਰੂਰ ਕੀ ਚੀਜ਼ ਛੇੜਿਆ ਹੋਣਾ ਕਿਤੇ, ਉਹ ਤਾਂ ਕਹਿੰਦਾ ਨਹੀਂ ਕੁਝ ਵੀ।
ਹਾਂਜੀ ਹਾਂਜੀ ਹਾਂਜੀ।
ਇਹਨੇ ਇਹੋ ਜਿਹੇ ਕੌਤਕ ਮਹਾਂਪੁਰਸ਼ਾਂ ਦੇ ਸੀਗੇ ਬਹੁਤ। ਇਹਨੇ
ਇੱਕ ਵਾਰੀ ਮਹਾਂਪੁਰਸ਼ਾਂ ਕੋਲ ਘਿਓ ਵੀ ਮੰਗਿਆ ਸੀ ਕਿ ਸਿੰਘਾਂ ਨੇ।
ਹਾਂ ਕਿ ਉਹ ਫਤਿਹ ਹੋ ਗਿਆ ਸੀਗਾ, ਉਹ ਕਿ ਉਹ ਫਤਿਹ ਹੋ ਗਿਆ ਜੋ ਖਜ਼ਾਨੇ 'ਚ, ਤੇ ਉਧਰ ਸੰਗਤ ਆ ਗਈ, ਕਹਿੰਦੇ ਉਧਰ ਖਤਮ ਹੋ ਗਿਆ ਲੰਗਰ ਦਾ।
ਹਾਂ, ਉਹ ਕੀ ਗੱਲ ਏ ਵੀ ਕਿੱਦਾਂ ਕਿੱਦਾਂ ਫਤਿਹ ਹੋ ਗਿਆ ਲੰਗਰ ਦਾ ਘਿਓ?
ਹਾਂ, ਉਹ ਲਿਆਉਂਦੇ ਸ਼ਹਿਰੋਂ ਸੀ ਨਾ।
ਅੱਛਾ। ਸ਼ਹਿਰੋਂ ਲਿਆਂਦੇ।
ਹਾਂ, ਤੇ ਅਚਾਨਕ ਸੰਗਤ ਆ ਗਈ।
ਅੱਛਾ।
ਹੁਣ ਇੱਕਦਮ ਸੰਗਤ ਆ ਗਈ ਤੇ ਹੁਣ ਨਹੀਂ ਪਤਾ ਹੁੰਦਾ, ਅਗਲੇ ਸਵੇਰੇ ਲਿਆਵਾਂਗੇ।
ਇਸੇ ਸਥਾਨ ਤੇ ਸੰਗਤ।
ਇਸੇ ਸਥਾਨ ਦੀ ਗੱਲ ਕਰਦੇ ਹਾਂ।
ਅੱਛਾ।
ਤੇ ਉੱਥੇ ਲੰਗਰ ਹੁੰਦਾ, ਪਰ ਬਾਹਰ ਹੀ ਲੰਗਰ ਹੁੰਦਾ ਸੀ, ਛੋਟਾ ਜਿਹਾ ਟੀਨਾਂ ਦਾ ਹੀ।
ਠੀਕ ਹੈ। ਅੱਛਾ।
ਤੇ ਜੋ ਕਿ ਫਤਿਹ ਹੋ ਗਿਆ ਤੇ ਫਿਰ ਉਹ ਬਾਬੇ ਕਹਿੰਦੇ ਜਾਓ, ਫਿਰ ਉਧਰ ਸੰਗਤ ਆ ਗਈ, ਪੰਦਰਾਂ ਸਿੰਘ ਫੌਜੀ, ਪੰਦਰਾਂ ਸੋਲਾਂ ਫੌਜੀ ਆ ਗਏ ਉਹ।
ਅ- ਅੱਛਾ।
ਤੇ ਦਾਲ ਭਾਜਾ ਬਣਾਉਣਾ ਸੀਗਾ, ਫਿਰ ਕਹਿੰਦੇ ਜਾਓ ਸਿੰਘਾਂ ਨੂੰ ਇਹਦੇ ਥੱਲੇ ਮਾਤਾ ਤੋਂ ਲੈ ਆਓ ਘਿਓ ਭਰ ਕੇ ਗੋਦਾਵਰੀ 'ਚੋਂ ਪੀਪਾ ਲਿਆਓ ਭਰ ਕੇ।
ਗੋਦਾਵਰੀ ਚ। ਅੱਛਾ।
ਪੀਪਾ ਭਰ ਕੇ ਲਿਆਂਦਾ, ਉਹ ਸਭ ਗੋਦਾਵਰੀ ਘਿਓ ਬਣਿਆ।
ਅੱਛਾ, ਪੀਪਾ ਜਲ ਦਾ ਭਰ ਲਿਆਂਦਾ, ਉਹ ਘਿਓ ਬਣ ਗਿਆ ਆ ਕੇ।
ਹਾਂ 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 ਜੀ ਹਾਂ।
ਤੇ ਉਹ ਚਲੋ ਜੀ, ਉਹ ਛਕਾਇਆ ਸੰਗਤ ਨੂੰ।
ਠੀਕ ਹੈ।
ਫਿਰ ਸੱਤ ਅੱਠ ਦਿਨਾਂ ਬਾਅਦ ਫਿਰ ਇੱਕ ਮਰਹੱਟਾ ਕੋਈ ਆਇਆ ਫਿਰ ਘਿਓ ਲੈ ਕੇ ਪੂਰਾ ਸਿਰ ਤੇ।
ਅੱਛਾ।
ਉਹ ਕਹਿੰਦਾ, ਮਹਾਰਾਜ ਬਾਬਾ ਜੀ, ਮੈंने ਇਹ ਘੀ ਮਾਤਾ ਜੀ ਕੇ ਲੰਗਰ ਕੇ ਲਈ ਜੋੜ ਕੇ ਰੱਖਾ ਥਾ, ਇਹਨੂੰ ਕਹਿੰਦੇ ਰੱਖ ਦੇ ਭਾਈ। ਤੇ ਫਿਰ ਸਿੰਘ ਆਏ, ਸਿੰਘ ਨੂੰ ਜਾ ਵੀ ਮੋੜ ਕੇ ਆਓ, ਕਹਿੰਦੇ ਦਾਰੀ ਜਿਹੜੀ ਲਈ ਸੀ।
<laughs> ਜਿਹੜੀ ਧਾਰੀ ਚੀਜ਼ ਲਈ ਮੋੜ ਕੇ ਆਵਾਂ ਨਾ, ਗੋਦਾਵਰੀ ਦਾ ਜਲ ਭਰਿਆ ਉਹ ਘਿਓ ਬਣ ਗਿਆ ਆ ਕੇ ਨਾ।
ਇਹੋ ਜਿਹੇ ਬਹੁਤ
ਠੀਕ ਹੈ, ਠੀਕ।
ਬਹੁਤ ਯਾਨੀ ਉਹਨਾਂ ਦੀ ਤਪੱਸਿਆ, ਉਹ ਤਪੱਸਿਆ ਅੱਜ ਉਹ ਬੂਟਾ ਲੱਗਿਆ ਹੋਇਆ ਹੈ।
ਮੈਂ ਇੱਕ ਹੋਰ ਵੀ ਗੱਲ ਸੁਣੀ, ਕਹਿੰਦੇ ਇਸ਼ਨਾਨ ਕਰਦੇ ਕਰਦੇ ਜਿਹੜਾ ਊੜਾ ਐੜਾ ਪੈਂਤੀ ਅੱਖਰੀ ਜਾਪ ਹੈ ਨਾ, ਉਹ ਕਿੰਨੀ ਵਾਰੀ ਕਰ ਜਾਂਦੇ ਸੀ, ਮੈਂ ਸੁਣਿਆ।
ਉਹਦੇ ਬ੍ਰਹਮ ਗਿਆਨੀ ਸੀ, ਉਹ ਤਾਂ ਕੁਛ ਵੀ ਕਰ ਸਕਦੇ ਸੀ।
ਹਾਂਜੀ।
ਉਹਦੀ ਅਵਸਥਾ ਪਿੰਡੋਂ ਪਿੰਡ ਵੀ ਉਹਨਾਂ ਦਾ ਇਹੀ ਕੰਮ ਸੀਗਾ। ਪੰਜਾਬ ਮੰਡਿਆਣੀ ਪਿੰਡ ਸੀ ਬਾਬਾ ਜੀ ਦਾ, ਲੁਧਿਆਣੇ ਜ਼ਿਲ੍ਹੇ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ, ਮੁੱਲਾਂਪੁਰ ਦੇ ਕੋਲੇ।
ਅੱਛਾ। ਇਹ ਕਿੱਥੇ? ਠੀਕ ਹੈ ਜੀ, ਮੁੱਲਾਂਪੁਰ ਦੇ।
ਉੱਥੇ ਪਲੇਗ ਪਿਆ ਸੀ, ਇਹਨਾਂ ਦੇ ਪਿੰਡ ਪਲੇਗ ਪੈ ਗਈ ਸੀਗੀ ਅਤੇ ਉਦੋਂ ਇਹਨਾਂ ਨੇ ਬਹੁਤ ਸੇਵਾ ਕੀਤੀ।
ਅੱਛਾ।
ਇਹਨਾਂ ਦੇ ਮਾਤਾ ਜੀ ਪਲੇਗ ਚੜ੍ਹਾਈ ਕਰਕੇ ਆਪ ਇਹਨਾਂ ਨੇ ਹੱਥੀਂ ਇਹਨਾਂ ਦੀ ਲਾਸ਼ਾਂ ਚੱਕ ਚੱਕ ਕੇ ਸੇਵਾ ਕੀਤੀ ਉਦੋਂ ਪਲੇਗ ਸਿੰਘਾਂ ਦੀਆਂ ਇੱਥੇ ਪਿੰਡ ਵਾਲਿਆਂ।
ਠੀਕ। ਤੇ ਸੰਖੇਪ ਜਿਹਾ ਇਤਿਹਾਸ ਬਾਬਾ ਜੀ ਮਾਤਾ ਸਾਹਿਬ ਕੌਰ ਦਾ ਵੀ ਤੁਸੀਂ ਸੁਣਾ ਦਿਓ, ਸੰਗਤਾਂ ਸੁਣ ਲੈਣਗੀਆਂ।
ਹਾਂ, ਵੈਸੇ ਫਿਰ ਉਦੋਂ ਬਾਅਦ ਮਾਤਾ ਜੀ ਦਾ, ਇਹ ਮਾਤਾ ਜੀ ਦਾ ਸਤਯੁਗ ਦਾ ਜਨਮ ਤਪਸਥਾਨ ਆ, ਤਪਸਥਾਨ ਹੈ।
ਇੱਥੇ ਮਾਤਾ ਜੀ ਦਾ ਕੀ ਇਤਿਹਾਸ ਇੱਥੇ ਦਾ? ਸਤਯੁਗ ਦਾ ਤਪ ਸਥਾਨ ਹੈ। ਇਸ ਜਨਮ ਤੋਂ ਪਹਿਲਾਂ ਦਾ ਜਨਮ ਜਿਹੜਾ ਤਿੰਨ ਯੁੱਗ ਪਹਿਲਾਂ ਦਾ ਇੱਥੇ ਜਨਮ, ਪਹਿਲੇ ਯੁੱਗ ਦਾ, ਫਸਟ ਯੁੱਗ ਦਾ ਸਤਯੁਗ।
ਸਤ ਇਹ ਤੋਂ ਪਹਿਲਾਂ ਤਿੰਨ ਯੁੱਗ ਪਹਿਲਾਂ ਚਲੇ, ਹਾਂ, ਪਹਿਲੇ ਯੁੱਗ ਦਾ ਫਸਟ ਜਿਹੜਾ ਯੁੱਗ ਸੀਗਾ ਸਤਯੁਗ, ਉਹਦਾ ਉਸ ਟਾਈਮ 'ਤੇ ਮਾਤਾ ਜੀ ਨੇ ਤਪੱਸਿਆ ਕੀਤੀ ਸੀ ਅਤੇ ਮਹਾਰਾਜ ਨੇ ਵੀ ਤਪੱਸਿਆ ਕੀਤੀ ਸੱਚਖੰਡ।
ਠੀਕ ਹੈ। ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸੱਚਖੰਡ ਤਪੱਸਿਆ ਕੀਤੀ, ਫਿਰ ਇੱਥੇ ਆ ਕੇ ਤਪੱਸਿਆ ਕੀਤੀ।
ਹਾਂ, ਹੇਮਕੁੰਟ ਤੋਂ ਬਾਅਦ ਫਿਰ ਇੱਥੇ ਆਣੇ ਨੂੰ ਤਪੱਸਿਆ ਕੀਤੀ ਅਤੇ ਉਹ ਸਥਾਨ ਆ ਇਹ ਇਹ ਵੀ ਹੁਣ ਕਲਯੁੱਗ ਦੇ ਵਿੱਚ ਪ੍ਰਗਟ ਹੋਇਆ। ਉਦੋਂ ਵੀ ਮਹਾ- ਮਹਾਰਾਜ ਜੀ ਨੇ ਫਿਰ ਮਾਤਾ ਜੀ ਨੂੰ ਵਰ ਦਿੱਤਾ ਸੀ ਬਈ ਇਹ ਜਿਹੜਾ ਸਥਾਨ ਆ ਤੁਹਾਡਾ, ਇੱਥੇ ਰਹਿੰਦੀ ਦੁਨੀਆ ਲੰਗਰ ਚੱਲੇਗਾ, ਕਦੇ ਕੋਈ ਤੋਟ ਨਹੀਂ ਆਵੇਗੀ ਅਤੇ ਜਿਹੜਾ ਵੀ ਤੁਹਾਡੇ ਲੰਗਰ ਦੇ ਵਿੱਚੋਂ ਤਨ ਮਨ ਨਾਲ ਸੇਵਾ ਕਰੇਗਾ ਉਸ ਦੀ ਮਨੋਕਾਮਨਾ ਤਾਂ ਪੂਰੀ ਹੋਣੀ ਹੋਣੀ ਆ, ਪਰ ਜੋ ਵੀ ਜੀਵ ਸੰਗਤ ਆ ਕੇ ਇੱਥੇ ਤੇਰੇ ਲੰਗਰ ਦੇ ਵਿੱਚ ਬੈਠ ਕੇ ਪ੍ਰੇਮ ਨਾਲ ਪ੍ਰਸ਼ਾਦ ਛਕਿਆ, ਉਹਦੀ ਵੀ ਮਨੋਕਾਮਨਾ ਪੂਰੀ ਹੋ ਜਾਇਆ ਕਰ।
ਵਾਹ ਵਾਹ, ਕਿਆ ਬਾਤ।
ਇਸ ਤੋਂ ਬਾਅਦ ਕਿਉਂਕਿ ਮਾਤਾ ਜੀ ਆਪ ਲੰਗਰ ਸੇਵਾ ਕਰਦੇ ਹੁੰਦੇ ਸੀਗੇ, ਸਿੰਘਾਂ ਦੇ ਹੁੰਦੇ ਆ, ਸੇਵਾਦਾਰਾਂ ਦੇ ਹੁੰਦੇ ਆ, ਆਪ ਲੰਗਰ ਦੀ ਸੇਵਾ ਕਰਿਆ ਕਰਦੇ ਸੀ ਅਤੇ ਮਹਾਰਾਜ ਫਿਰ ਇੱਥੇ ਪ- ਪ੍ਰਸ਼ਾਦ ਛਕਾਉਣਾ।
ਠੀਕ। ਮਾਤਾ ਸਾਹਿਬ ਕੌਰ ਜੀ ਨੂੰ ਦਰਸ਼ਨ ਵੀ ਕਹਿੰਦੇ ਹੁੰਦੇ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਦੇ ਇਸ ਸਥਾਨ ਤੇ।
ਹਾਂ ਜੀ, ਉਹ ਫਿਰ ਉਹ ਜੋ ਜਦੋਂ ਜਦੋਂ ਮਾਤਾ ਜੀ ਦਾ ਉਹਨਾਂ ਦਾ ਆਨੰਦ ਕਾਰਜ ਹੋਇਆ ਨਾ, ਉਸ ਟਾਈਮ 'ਤੇ ਇਹ ਪਹਿਲਾਂ ਸ਼ਰਤ ਰੱਖੀ ਗਈ ਸੀ, ਮਾਤਾ ਜੀ ਨੇ ਰੱਖੀ ਸੀ ਵੀ ਮੈਂ ਆਪਦੇ ਦਰਸ਼ਨ ਬਗੈਰ ਜਲ ਜਲ ਪਾਣੀ ਨਹੀਂ ਛਕਣਾ, ਮੈਨੂੰ ਇਹ ਕਿਰਪਾ ਕਰੋ।
ਅੱਛਾ, ਦਰਸ਼ਨ ਹੋ ਗਿਆ ਜਲ ਪਾਣੀ। ਅੱਛਾ ਜੀ,
ਮਹਾਰਾਜ ਕਹਿੰਦੇ ਕੋਈ ਕਿਉਂ, ਫਿਰ ਮਹਾਰਾਜ ਨੇ ਇਹਨਾਂ ਇਹਨਾਂ ਦੇ ਵਚਨ ਲਿਆ ਸੀ ਵੀ ਤੁਹਾਨੂੰ ਬ੍ਰਹਮਚਾਰੀ ਰਹਿਣਾ ਪਏਗਾ
ਬ੍ਰਹਮਚਾਰਿਆ ਨਾਲ।
ਤੇ ਮਾਤਾ ਜੀ ਬ੍ਰਹਮਚਾਰੀ ਰਹੇ। ਵਿਆਹ ਤੋਂ ਬਾਅਦ ਵੀ
ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਬੜੀ ਗੱਲ ਕਰਨੀ ਬੜੀ ਸੌਖੀ, ਪਰ ਨਿਭਾਉਣੀ ਬੜੀ ਔਖੀ, ਬੜੀ ਵੱਡੀ ਬੰਦਗੀ ਹੈ ਜੀ, ਬੜੀ ਬੰਦਗੀ ਹੈ।
ਆ ਉਹ ਤਾਂ ਫਿਰ ਬਹੁਤ ਬਹੁਤ ਕੋਈ ਵੀ ਕੰਮ ਹੈ, ਕੰਮ ਕਹਿਣਾ ਤਾਂ ਸੌਖਾ ਹੀ ਹੈ, ਕੋਈ ਕਰਨਾ ਤੇ ਉਹ ਜੋ ਪ੍ਰੈਕਟੀਕਲ ਤੇ ਪਤਾ ਲੱਗਦਾ ਵੀ ਕੀ ਹੁੰਦਾ।
ਹਾਂਜੀ, ਪਰ ਬੜੀ ਵੱਡੀ ਬੰਦਗੀ, ਪ੍ਰੈਕਟੀਕਲ 'ਚ ਬੜਾ ਔਖਾ ਜੀ। ਹਾਂਜੀ, ਪ੍ਰੈਕਟੀਕਲ ਬੜਾ ਔਖਾ।
ਹੁਣ ਜਿਵੇਂ ਸਮਝ ਲਓ ਤੁਸੀਂ ਕਹਿੰਦੇ ਨਾਮ ਜਪੋ, ਨਾ ਜੋ ਨਾਮ ਜਪ ਕੇ ਦਿਖਾਓ ਮੈਨੂੰ, ਬਹਿ ਕੇ ਦਿਖਾਓ ਘੰਟਾ, ਪਤਾ ਲੱਗ ਜੂ ਤੁਹਾਨੂੰ ਕਿੰਨਾ ਕੁ ਬਹਿੰਦੇ ਆਪਾਂ।
ਨਾਮ ਜਪ ਕੇ ਵਿਖਾਓ। ਹਾਂਜੀ ਹਾਂਜੀ। ਅੱਛਾ, ਫਿਰ ਸ਼ਾਦੀ ਹੋ ਗਈ ਮਹਾਂਪੁਰਖ
ਹਾਂਜੀ, ਉਹਨੇ ਸ਼ਾਦੀ ਹੋ ਗਈ ਅਤੇ ਉਸ ਤੋਂ ਬਾਅਦ ਫਿਰ ਮਹਾਰਾਜ ਜੀ ਦਾ, ਮਹਾਰਾਜ ਜੀ ਨੇ ਅੰਮ੍ਰਿਤ ਤਿਆਰ ਕੀਤਾ ਵਿਸਾਖੀ ਵਾਲੇ ਦਿਨ ਉੱਥੇ।
ਅੱਛਾ ਜੀ।
ਉਦੋਂ ਫਿਰ ਮਾਤਾ ਜੀ ਤੋਂ ਪਤਾਸੇ ਪਵਾਏ।
ਅੱਛਾ ਜੀ।
ਅੰਮ੍ਰਿਤ ਬਹੁਤ ਗਰਮ ਸੀਗਾ, ਸ਼ਕਤੀ ਬਹੁਤ ਸੀ ਇਹਦੇ ਵਿੱਚ, ਠੰਡਾ ਕੀਤਾ ਇਹਨੂੰ।
ਠੀਕ ਹੈ, ਠੰਡਾ ਕੀਤਾ।
ਹਾਂਜੀ, ਤੇ ਉਦੋਂ ਚਿੜੀਆਂ ਤੋਂ ਫਿਰ ਬਾਜ ਨਾਲ ਲੜਾਈ ਕਰਾਈ ਉੱਥੇ ਅੰਮ੍ਰਿਤ ਦੇ ਨਾਲ ਹੀ ਸਰਦਾਰ।
ਠੀਕ ਹੈ। ਫਿਰ ਇੱਥੇ ਆ ਗਏ ਸਥਾਨ ਤੇ।
ਉਹ ਫਿਰ ਜੋ ਸਾਰਾ ਪਰਿਵਾਰ ਧਰਮ ਦੇ ਲੇਖੇ ਲੱਗ ਗਿਆ ਪੰਜਾਬ ਦੇ ਵਿੱਚ, ਤੇ ਫਿਰ ਮਾਤਾ ਸੁੰਦਰੀ ਜੀ ਤੇ ਮਾਤਾ ਸਹਿਦੇਵਾ ਜੀ ਤੇ ਕੁਛ ਸਿੰਘ ਫਿਰ ਨਾਲ ਫਿਰ ਇੱਥੇ ਆਏ ਦੱਖਣੀ ਧਰਤੀ ਉੱਤੇ।
ਲੱਗ ਗਿਆ, ਲੱਗ ਗਿਆ। ਹਾਂਜੀ। ਇੱਥੇ ਆਏ। ਇਹ ਦੱਖਣ ਦੀ ਧਰਤੀ ਤੇ ਆਏ, ਹਜ਼ੂਰ ਸਾਹਿਬ ਧਰਤੀ।
ਹਾਂ, ਹਜ਼ੂਰ ਸਾਹਿਬ ਦੇਸ਼ ਦੀ ਧਰਤੀ ਤੇ।
ਹਾਂਜੀ।
ਪਰ ਰਸਤੇ ਦੇ ਵਿੱਚ ਮਾਤਾ ਸੁੰਦਰੀ ਜੀ ਨੂੰ ਦਿੱਲੀ ਵਾਲਿਆਂ ਨੇ ਰੱਖ ਲਿਆ ਸੀਗਾ ਸੰਗਤਾਂ ਨੇ ਵੀ ਮਾਤਾ ਜੀ ਇੱਥੇ ਇੱਕ ਸਾਨੂੰ ਨਿਸ਼ਾਨੀ ਰੱਖੋ, ਤੁਹਾਡਾ ਸਾਰਾ ਪਰਿਵਾਰ ਤਾਂ ਚਲੇ ਗਿਆ, ਤੁਸੀਂ ਕਿਰਪਾ ਕਰਕੇ।
ਦਿੱਲੀ ਵਾਲਿਆਂ ਰੱਖ ਲਿਆ। ਠੀਕ। ਫਿਰ ਫਿਰ ਮਾਤਾ ਸਾਹਿਬ ਕੌਰ ਜੀ।
ਮਾਤਾ ਸੁੰਦਰੀ ਜੀ ਉੱਥੇ ਰਹੇ ਤੇ ਮਾਤਾ ਸਹਿਦੇਵਾ ਜੀ ਫਿਰ ਇੱਥੇ ਨਾਲ ਆਏ।
ਅੱਛਾ, ਨਾਲ ਆਏ।
ਇੱਥੇ ਆ ਕੇ ਫਿਰ ਇੱਥੇ ਲੰਗਰ ਸਜਾਇਆ ਸ਼ੁਰੂ ਕੀਤਾ। ਪਹਿਲਾਂ ਹੀਰਾ ਘਾਟ ਡੇਰੇ ਲਾਏ ਮਹਾਰਾਜ ਨੇ।
ਠੀਕ ਹੈ,
ਹੀਰਾ ਘਾਟ ਤੋਂ ਫਿਰ ਰੋਜ਼ ਸ਼ਿਕਾਰ ਖੇਡਣ ਜਾਂਦੇ ਸੀਗੇ।
ਠੀਕ ਹੈ ਜੀ।
ਫਿਰ ਮੂਲੇ ਖੱਤਰੀ ਆਧਾਰ ਕੀਤਾ ਉੱਥੇ ਸ਼ਿਕਾਰ ਘਾਟ, ਤੇ ਲੰਗਰ ਇੱਥੇ ਛਕਦੇ ਜਾ ਕੇ, ਇੱਥੇ ਛਕ ਕੇ ਹੀਰਾ ਘਾਟ ਜਾ ਕੇ ਬਿਰਾਜਮਾਨ ਹੁੰਦੇ।
ਹਾਂ, ਠੀਕ ਹੈ ਜੀ। ਲੰਗਰ ਇੱਥੇ ਚੱਲ।
ਫਿਰ ਜਦੋਂ ਮਹਾਰਾਜ ਨੇ ਦੇਖਿਆ ਮੇਰਾ ਅੰਤਮ ਸਮਾਂ ਨੇੜੇ ਆ ਗਿਆ, ਤੇ ਉਹਨਾਂ ਨੇ ਫਿਰ ਆਖਿਆ, ਸਾਹਿਬ ਜੀ ਹੁਣ ਤੁਸੀਂ ਦਿੱਲੀ ਚਲੇ ਜਾਓ ਸੁੰਦਰੀ ਕੋਲੇ।
ਵਾਹਿਗੁਰੂ। ਠੀਕ।
ਇਹ ਕਹਿੰਦੇ ਮਹਾਰਾਜ ਜੀ ਠੀਕ ਆ, ਮੈਂ ਸਤ ਬਚਨ, ਪਰ ਉਹ ਗੱਲ ਇਹ ਆ ਵੀ ਮੈਂ ਜੋ ਜਿਹੜੇ ਤੁਹਾਡੇ ਬਈ ਦਰਸ਼ਨਾਂ ਬਗੈਰ ਅੰਨ ਪਾਣੀ ਨਹੀਂ ਛਕਣਾ ਤੇ ਉਹ ਕਿਵੇਂ ਪੂਰਾ ਹੋਊਗਾ? ਉਹਨਾਂ ਨੇ ਫਿਰ ਮਹਾਰਾਜ ਨੇ ਕਮਰ ਕਸੇ ਪੰਜ ਸ਼ਸਤਰ ਦਿੱਤੇ ਕੱਢ ਕੇ, ਹਾਂ ਵੀ ਜਦੋਂ ਰੋਜ਼ ਸਵੇਰੇ ਇਸ਼ਨਾਨ ਪਾਣੀ ਕਰਕੇ ਧੂਪ ਬੱਤੀ ਦੇ ਕੇ ਤੈਨੂੰ ਜਦੋਂ ਦਰਸ਼ਨ ਕਰਿਆ ਕਰਦੇ ਮੇਰਾ ਦਰਸ਼ਨ ਹੋਇਆ ਕਰਨ।
ਅੱਛਾ ਜੀ। ਵਾਹਿਗੁਰੂ।
ਤੇ ਚਾਲੀ ਦਿਨ ਲਗਾਤਾਰ ਮਾਤਾ ਜੀ ਨੂੰ ਉੱਥੇ ਦਿੱਲੀ ਦੇ ਵਿੱਚ ਦਰਸ਼ਨ ਹੋਏ, ਜਿੱਥੇ ਹੁਣ ਗੁਰਦੁਆਰਾ ਬਣਿਆ ਮਾਤਾ ਜੀ ਦਾ।
ਠੀਕ ਹੈ ਜੀ।
ਤੇ ਇਕਤਾਲੀ ਦਿਨ ਦਰਸ਼ਨ ਨਹੀਂ ਹੋਏ।
ਅੱਛਾ।
ਉਧਰ ਇਕਤਾਲੀ ਦਿਨ ਮਹਾਰਾਜ ਨੇ ਇੱਥੇ ਭਾਣਾ ਵਰਤਾਤਾ।
ਵਾਹਿਗੁਰੂ।
ਇਹ ਫਿਰ ਸਥਾਨ ਹੈ। ਫਿਰ ਉਸ ਤੋਂ ਬਾਅਦ ਬਾਬਾ ਮੈਸੀ ਸਿੰਘ ਫਿਰ ਇੱਥੇ ਲੰਗਰ ਚਲਾਇਆ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ ਬਾਬਾ ਸੇਵਾ ਸਿੰਘ ਜੀ, ਬਾਬਾ ਕਰਤਾਰ ਸਿੰਘ ਜੀ, ਫਿਰ ਬਾਬਾ
ਨਹੀਂ, ਜਦੋਂ ਇਕਤਾਲੀਵੇਂ ਦਿਨ ਦਰਸ਼ਨ ਨਹੀਂ ਹੋਏ ਗੁਰੂ ਸਾਹਿਬ ਦੇ ਮਾਤਾ ਸਾਹਿਬ ਕੌਰ ਨੂੰ, ਫੇਰ
ਫਿਰ ਇਹਨਾਂ ਵੀ ਸ੍ਰੀ ਮਾਤਾ ਨੇ ਸ੍ਰੀ ਛੱਡਤਾ ਵੀ ਉਹ ਵਾਸਤੇ ਨਹੀਂ, ਦਿੱਲੀ ਦਿੱਲੀ ਬਣਿਆ ਇਹਨਾਂ ਦਾ ਅੰਗੀਠਾ।
ਇੱਥੇ ਇੱਥੇ ਅੱਛਾ, ਦਿੱਲੀ ਛੱਡੇ, ਦਿੱਲੀ ਛੱਡ।
ਹਾਂ, ਮਾਤਾ ਨੇ ਦਿੱਲੀ ਸ੍ਰੀ ਛੱਡੇ।
ਠੀਕ ਹੈ।
ਜਦੋਂ ਦਰਸ਼ਨ ਨਹੀਂ ਹੋਏ ਉਹਨਾਂ ਨੇ ਫਿਰ ਯੋਗ ਦੇ ਨਾਲ ਆਪਣੇ ਦ੍ਰਿੜ ਸ਼ਕਤੀ ਦੇ ਨਾਲ ਲਾ ਕੇ ਉਹਨਾਂ ਨੇ ਆਪਦਾ ਸਰੀਰ ਤਿਆਗ ਦਿੱਤਾ ਦਿੱਲੀ ਦੇ ਵਿੱਚ। ਇਸ ਤਰ੍ਹਾਂ ਫਿਰ ਇੱਥੇ ਹੁਣ ਇਸ ਵੇਲੇ ਚਾਰ ਸੌ ਕਿੱਲਾ ਜ਼ਮੀਨ ਦਾ ਆਪਣੇ ਕੋਲ।
ਬੜੀ ਬੰਦਗੀ। ਵਾਹਿਗੁਰੂ। ਚਾਰ ਸੌ ਕਿੱਲਾ,
ਹਾਂਜੀ, ਇੱਥੇ ਗੁਰਦੁਆਰੇ ਨੇੜੇ ਤੇੜੇ ਦੋ ਸੌ ਕਿੱਲਾ, ਬਾਕੀ ਤੇ ਪੰਜਾਹ ਕਿੱਲੇ, ਕਿਤੇ ਵੀਹ ਕਿੱਲੇ, ਕਿਤੇ ਦਸ ਕਿੱਲੇ, ਇਸ ਤਰ੍ਹਾਂ।
ਇਹ ਚਾਰ ਸੌ ਕਿੱਲਾ ਇਸ ਗੁਰਦੁਆਰਾ ਸਾਹਿਬ ਦੇ ਨਾਮ ਤੇ।
ਹਾਂਜੀ,
ਠੀਕ ਹੈ।
ਇਹਦਾ ਪ੍ਰਬੰਧ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬਾਬਾ ਸੰਤਾ ਸਿੰਘ ਜੀ ਕਰਾਉਂਦੇ ਰਹੇ।
ਵਾਹਿਗੁਰੂ ਵਾਹਿਗੁਰੂ।
ਫਿਰ
ਬਾਬਾ ਸੰਤਾ ਸਿੰਘ ਜੀ ਨੇ ਦਸਮ ਦਾ ਦਸਮ ਦੇ ਅਰਥ ਕੀਤੇ ਨੇ, ਮੈਂ ਸੁਣਿਆ।
ਇਹਦਾ ਸਰਵਲੋਹ ਦੇ, ਸਰਵਲੋਹ ਦੇ
ਹਾਂਜੀ। ਉਹਦਾ ਨਹੀਂ ਤੁਸੀਂ ਰੱਖਿਆ ਇੱਥੇ, ਤੇ ਸਾਨੂੰ ਦਿਓ ਨਾ, ਅਸੀਂ ਕਥਾ ਕਰਨੀ ਹੁੰਦੀ।
ਸਭ ਕੁਛ ਹੈਗਾ। ਨਹੀਂ ਉਹ ਨਹੀਂ ਹੈ, ਤੁਸੀਂ ਲੈ ਲਓ, ਹੁਣ ਤਾਂ ਮਿਲ ਜਾਂਦਾ, ਜਿੱਥੋਂ ਮਰਜ਼ੀ ਲੈ ਲਓ ਅੱਜ ਕੱਲ੍ਹ ਤਾਂ।
ਮਿਲ ਬਾਬਾ ਸੰਤਾ ਸਿੰਘ ਦਾ ਕਿਤੋਂ ਵੀ ਸਾਡੇ ਏਰੀਏ 'ਚ ਤੇ ਮਿਲਦਾ ਹੀ ਨਹੀਂ, ਦਸੂਹੇ ਟਾਂਡੇ ਮੁਕੇਰੀਆਂ ਏਰੀਏ 'ਚ
ਨਹੀਂ, ਤੁਸੀਂ ਯੂਟਿਊਬ ਤੇ ਕੱਢੋ ਨਾ ਵੀ ਉਹਨਾਂ ਦੀ ਕਥਾ ਮਿਲ ਜਾਣੀ ਤੁਹਾਨੂੰ।
ਮਿਲ ਜੇਗੀ।
ਹਾਂ ਬਿਲਕੁਲ ਆ ਰਹੀਆਂ ਸਾਰੀਆਂ ਪੁਰਾਣੇ ਜਿਹੜੇ ਕੈਸਟਾਂ ਤੇ
ਨਹੀਂ, ਮੈਂ ਸੁਣਿਆ ਦਸਮ ਦੀ ਉਹਨਾਂ ਨੇ ਦਸਮ ਗ੍ਰੰਥ ਦੀ ਉਹਨਾਂ ਨੇ ਕਹਿੰਦੇ ਕੀਤੀ ਲਿਖੀ।
ਦਸਮ।
ਸਟੀਕ ਨਹੀਂ ਬਣਾਈ, ਕਥਾ ਕੀਤੀ ਬਾਬਾ ਜੀ ਨੇ, ਉਹ
ਹਾਂਜੀ।
ਹਾਂ
ਅੱਛਾ, ਹੈ
ਰਿਕਾਰਡਿੰਗਾਂ ਨੇ YouTube ਤੇ,
ਹਾਂ,
ਹੈਗਾ YouTube ਤੇ?
YouTube ਤੇ ਹੈਗੀਆਂ ਨੇ ਜਿਹੜਾ।
ਜਦੋਂ ਮਰਜ਼ੀ ਕੱਢ ਲਓ, ਸਰਵਲੋਹ ਦੇ ਵੀ ਹੈਗੀਆਂ।
ਹਾਂਜੀ।
ਪੰਥ ਪ੍ਰਕਾਸ਼ ਗ੍ਰੰਥ ਦੀ ਸਟੀਕ ਕੀਤੀ ਸੀ ਬਾਬਾ ਜੀ ਨੇ। ਪੰਥ ਪ੍ਰਕਾਸ਼ ਗ੍ਰੰਥ ਦੀ ਸਟੀਕ ਤੁਹਾਨੂੰ ਭਾਈ ਚਤਰ ਸਿੰਘ ਹੁਣੀ
ਉਹਨਾਂ ਕੋਲ ਮਿਲ ਜੇਗੀ?
ਹਾਂ, ਮਿਲ ਜਾਏ।
ਉਹਨਾਂ ਕੋਲ ਮਿਲ ਜੂ, ਕੋਈ ਵੀ ਗ੍ਰੰਥ ਉਹਨਾਂ ਕੋਲ ਮਿਲ ਜਾਂਦਾ।
ਬਸ ਫੇਰ ਠੀਕ, ਬਸ ਠੀਕ ਹੈ,
ਤੇ ਦਸਮ ਗ੍ਰੰਥ ਦੀ ਜਿਹੜੀ ਇਹ ਕਥਾ ਕੀਤੀ, ਸਰਵਲੋ ਮਹਾਰਾਜ ਦੀ ਕਥਾ ਕੀਤੀ, ਉਹ YouTube ਤੇ ਪਈ ਹੈ ਸਾਰੀ।
ਠੀਕ ਹੈ,
ਅੱਜ ਕੱਲ੍ਹ ਦੇ ਜਿਵੇਂ ਨੌਜਵਾਨ ਨੇ ਹੁਣ ਸਾਰਿਆਂ ਨੇ ਖੋਜ ਕਰਕੇ ਬੜੇ ਪਾਈ ਹੈ, ਹਰ ਆਵਾਜ਼ ਕਲੀਅਰ ਕਰਕੇ,
ਹੂੰ
ਠੀਕ ਹੈ।
ਯਾਨੀ ਬਹੁਤ ਉਹਦੇ 'ਚ ਸਾਰੀਆਂ ਡੂੰਘਾਈ ਦੀਆਂ ਗੱਲਾਂ ਦੱਸੀਆਂ, ਗੁਰਮੰਤਰ ਦੀ ਦੱਸਿਆ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ- ਫਤਿਹ ਜੀ। ਸੰਗਤ ਜੀ, ਆਪਾਂ ਮਾਤਾ ਸਾਹਿਬ ਦੇਵਾਂ ਜੀ ਦੇ ਸਥਾਨ ਤੇ ਬੈਠੇ ਹਾਂ, ਹਜ਼ੂਰ ਸਾਹਿਬ।
ਫਿਰ ਮੈਂ ਤਾਂ ਮਾਫੀ।
ਮਹਾਂਪੁਰਖਾਂ ਦੇ ਦਰਸ਼ਨ ਕਰਨੇ ਪਏ। ਮਹਾਂਪੁਰਖਾਂ ਨੇ ਸੰਤ ਬਾਬਾ ਮਿੱਤ ਸਿੰਘ ਜੀ ਦੀਆਂ ਬਹੁਤ ਡੂੰਘੀਆਂ ਵਿਚਾਰਾਂ ਆਪ ਜੀਆਂ ਦੇ ਨਾਲ ਸਾਂਝ ਪਾਈ ਏ ਤੇ ਮਾਤਾ ਸਾਹਿਬ ਕੌਰ ਜੀ ਦੇ ਵੀ ਇਤਿਹਾਸ ਦੇ ਨਾਲ ਜਾਣੂ ਕਰਾਇਆ ਜੀ। ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪ ਸਭ ਸੰਗਤਾਂ ਸਿਰ ਤੇ ਹੱਥ ਰੱਖ ਕੇ ਇਤਿਹਾਸ ਵੀ ਸਰਵਣ ਕਰਿਆ ਕਰੋ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ।